ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੀ ਚੱਲੇ ਹਾਂ ਅਸੀਂ ਦਰਸ਼ਨ ਕਰਨ ਵਾਸਤੇ ਅਨੰਦਪੁਰ ਸਾਹਿਬ, ਤੇ ਨਾਲ ਆਪਣੇ ਹੈਗੇ ਆ ਅਮਰੀਕ ਬਾਈ ਜਿੰਦਾ, ਤੇ ਇੱਧਰ ਬੈਠੇ ਜੀ ਅੱਗੇ ਸਾਡੇ ਨਾਲ ਬੈਠੇ ਜੀ ਸਾਡੇ ਚਾਚਾ ਸਾਹਿਬ ਜੀ, ਆਵੇ ਜੀ ਇੱਧਰ, ਠੀਕ ਹੈ।
ਚਾਚਾ ਪਿੱਛੇ ਨੂੰ ਝਾਕ।
ਤੇ ਹਾਂਜੀ, ਨਾਲ ਸਾਡੇ ਇੱਧਰ ਭਿੰਦਾ ਸੇਠ ਜੀ ਗੱਡੀ ਚਲਾ ਰਹੇ ਨੇ, ਠੀਕ ਹੈ।
ਪਿੰਦਾ ਸੇਠ,
ਹੁਣ ਆਪਾਂ ਕੀ ਕਰਦੇ ਹਾਂ? ਲਓ ਜੀ, ਬਾਰਿਸ਼ ਵੀ ਸ਼ੁਰੂ ਹੋ ਗਈ ਹੈ, ਬਹੁਤ ਤੇਜ਼ ਬਾਰਿਸ਼ ਸ਼ੁਰੂ ਹੋ ਚੁੱਕੀ ਹੈ
ਕਿਉਂ ਜੀ ਤੈਨੂੰ ਮੈਂ ਕਹਿਆ ਆਪਾਂ ਨੂੰ ਮੀਂਹ ਘੱਟ
ਹਾਂ
ਜੀ। ਦੇਖੋ ਤੇ ਬਾਬੇ ਖੁਸ਼ ਹੋ ਗਏ। ਕਿਉਂ ਬਈ ਜਿੰਦੇ ਬਾਈ, ਬਾਰਿਸ਼ ਆ ਗਈ ਹੈ ਤੇ ਹਾਂ
ਹਾਂ, ਨਹੀਂ ਸਹੀ ਹੈ ਜੀ। ਬਾਰਿਸ਼ ਆ ਗਈ ਆ, ਗੁਰੂ ਗੋਬਿੰਦ ਸਿੰਘ ਮਹਾਰਾਜ ਕਿਰਪਾ ਕਰ ਰਹੇ ਆ, ਗਰਮੀ ਤੋਂ ਰਾਹਤ ਮਿਲੀ ਆ, ਵਧੀਆ ਜਾਵਾਂਗੇ।
ਜੀ ਹਾਂ। ਅੱਜ ਗਰਮੀ ਵੀ ਬਹੁਤ ਸੀਗੀ,
ਸੁੱਖ ਸ਼ਾਂਤੀ। ਗਰਮੀ ਬਹੁਤ ਜ਼ਿਆਦਾ ਸੀਗੀ।
ਗਰਮੀ ਬਹੁਤ ਸੀਗੀ।
ਯਾਤਰਾ ਦਾ ਆਨੰਦ ਮਾਣਾਂਗੇ ਅੱਜ।
ਹਾਂਜੀ, ਅਸੀਂ ਯਾਤਰਾ ਦਾ ਆਨੰਦ ਮਾਣਦੇ ਹਾਂ ਜੀ। ਬਾਰਿਸ਼ ਫੁੱਲ ਪੈ ਰਹੀ ਹੈ।
ਸਾਹਮਣੇ ਕਰ ਵੀਡੀਓ।
ਕਰਾਉਨੇ ਤੁਹਾਨੂੰ ਦਰਸ਼ਨ ਗੁਰਦੁਆਰਾ ਸਾਹਿਬ ਪਹੁੰਚ ਕੇ ਜੀ।
ਓਏ ਵੇਖ ਅੱਗੇ ਵੀ ਵੇਖ ਮੇਰਾ ਬਾਈ। ਪਿੰਦੇ ਕੀ ਚੱਕਰ ਆ ਤੈਨੂੰ? ਮੈਨੂੰ ਲੱਗਦਾ ਤੇਰੇ ਜਿਹੜਾ ਪ੍ਰੈਸ਼ਰ ਜਿਹਾ ਮੁੱਕ ਗਿਆ ਲੱਗਦਾ। ਇੱਧਰ ਜਾਣਾ ਪਿੰਦੇ ਆਪਾਂ,
ਇੱਧਰ ਹੀ ਇੱਧਰ ਹੀ ਇੱਧਰ ਹੀ।
ਮਾਛੀਵਾੜਾ ਸਾਹਿਬ, ਫੇਰ ਇੱਧਰ ਵਾਪਸ।
ਇਹੀ ਰਾਹ ਮੁੜ।
ਲਓ ਜੀ ਗੁਰੂ ਪਿਆਰੀ ਸੰਗਤ ਜੀ, ਆਪਾਂ ਪਹੁੰਚ ਗਏ ਗੁਰਦੁਆਰਾ ਮਾਛੀਵਾੜਾ ਸਾਹਿਬ ਤੇ ਕਰਦੇ ਹਾਂ ਆਪਾਂ ਦਰਸ਼ਨ।
ਇੱਥੇ ਰਹਿਣ ਵਾਲੇ ਆ।
ਠੀਕ ਹੈ ਜੀ। ਲਓ ਜੀ, ਕਰੀਏ ਪਹਿਲਾਂ ਆਪਾਂ ਇਸ਼ਨਾਨ। ਅੱਜ ਜੀ ਚੱਲਦੇ ਜੀ ਆਪਾਂ ਦਰਬਾਰ ਸਾਹਿਬ ਅੰਦਰ ਤੇ ਕੀ ਮੱਥਾ। ਇਹ ਹੈ ਜੀ ਇਤਿਹਾਸਕ ਖੂਹ, ਦਰਸ਼ਨ ਕਰੋ ਜੀ ਗੁਰਦੁਆਰਾ ਮਾਛੀਵਾੜਾ ਸਾਹਿਬ।
ਮਹਾਰਾਜ ਆਪ ਜੀ ਦੀ ਉਸਤਤ ਕਿਵੇਂ ਵਰਣਨ ਕਰੀਏ? ਸਾਡੀ ਤਾਂ ਥੋੜੀ ਮੱਤ ਹੈ, ਵਡਿਆਈ ਬੜੀ ਆਪ ਜੀ ਵੱਡੀ ਹੈ।
ਸਾਧ ਸੰਗਤ ਜੀ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਹਦੀ ਰਾਤ ਨੂੰ ਮਾਛੀਵਾੜਾ ਦੇ ਜੰਗਲਾਂ ਵਿੱਚ ਖੂਹ ਤੇ ਪਹੁੰਚੇ ਸਨ ਜੀ।
ਪਦਵੀ ਉਧਾਰਨ ਨਾਮ ਤੁਮਾਰਾ, ਐਵੇਂ ਨੀਚੇ ਨਿਰਭਾਰਾ। ਅਸੀਂ ਪਤਿਤ ਹਾਂ, ਤੁਸੀਂ ਪਾਵਨ ਕਰਨ ਵਾਲੇ ਹੋ। ਨਾਮ ਆਪ ਜੀ ਦਾ ਉਧਾਰ ਕਰਦਾ ਹੈ। ਨਾਗਾ ਕਦੇ ਕਿਸੇ ਪਦਾਰਥ ਦੀ ਕੋਈ ਕਮੀ ਕੇਵਲ ਆਪ
ਆਜੋ ਸੰਗਤ ਜੀ, ਦਰਸ਼ਨ ਕਰਦੇ ਹਾਂ ਅੰਦਰ ਦਰਬਾਰ ਸਾਹਿਬ ਅੰਦਰ ਚੱਲਦੇ ਹਾਂ ਜੀ।
ਕਰੀ ਪਰਕਰਮਾ।
ਹੈ। ਮਾਤਾ ਭਾਗ ਭਰੀ ਤੇ ਉਸ ਸਮੇਂ ਕਰੀ ਪਰਕਰਮਾ ਹਰਖਤ ਚਿਤ ਸੰਗ ਪਰਕਰਮਾ ਕੀਤੀਆਂ ਹਨ ਤੇ ਸਨਮੁਖ ਨਹੀਂ ਮਿਲ ਰਿਹਾ। ਲਗਾਤਾਰ ਸਤਿਗੁਰੂ ਜੀ ਦੇ ਸੁੰਦਰ ਸਰੂਪ ਦੀਦਾਰ ਨੂੰ ਹਿਰਦੇ ਵਿੱਚ ਵਸਾਉਂਦੀ ਹੈ ਔਰ ਚਿੱਤ ਹਿਰਦਾ ਰਜਦਾ ਨਹੀਂ, ਚਿੱਤ ਕਰਦਾ ਹੈ।
ਸੰਗਤ ਜੀ, ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਮਾਛੀਵਾੜਾ ਸਾਹਿਬ ਦੇ। ਚੱਲਦੀ ਚੱਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਹੋਰ ਵੀ ਸੰਗਤ ਤੱਕ ਇਹ ਵੀਡੀਓ ਪਹੁੰਚ ਸਕੇ।
ਸੀਸ ਫਿਰ ਨਿਵਾਇਆ।
ਤਤਛਿਨ ਦਰਜੀ ਨਿਕਟ ਹਕਾਰਾ, ਦੀਰਘ ਗੁਰੂ ਸਰੀਰ ਦਿਖਾਰਾ।
ਉਸੇ ਵੇਲੇ ਦਰਜੀ ਘਰ ਬੁਲਾਇਆ ਗਿਆ। ਗੁਰੂ ਜੀ ਦੇ ਵਾਸਤੇ ਦੀਰਘ ਸੋਹਣਾ ਸੁੰਦਰ ਪੁਸ਼ਾਕਾਂ ਤਿਆਰ। ਜਦੋਂ ਦਰਜੀ ਘਰ ਤਤਛਿਨ ਆ ਗਿਆ।
ਲਓ ਜੀ ਸੰਗਤ ਜੀ, ਆਪਾਂ ਪਹੁੰਚ ਗਏ ਗੁਰਦੁਆਰਾ ਕਤਲਗੜ੍ਹ ਸਾਹਿਬ, ਸ੍ਰੀ ਚਮਕੌਰ ਸਾਹਿਬ। ਲਓ ਜੀ, ਗੁਰਦੁਆਰਾ ਸਾਹਿਬ ਦੇ ਆਪਾਂ ਅੰਦਰ ਚੱਲਦੇ ਹਾਂ ਤੇ ਕਰਦੇ ਹਾਂ ਦਰਸ਼ਨ ਮੇਲੇ, ਕਰਾਉਂਦੇ ਹਾਂ ਤੁਹਾਨੂੰ ਦਰਸ਼ਨ ਜੀ ਗੁਰੂ ਸਾਹਿਬ ਜੀ ਦੇ। ਆ ਜਾਓ ਜੀ, ਕਰੋ ਜੀ ਦਰਸ਼ਨ ਗੁਰਦੁਆਰਾ ਸਾਹਿਬ ਜੀ। ਕਰਦੇ ਹਾਂ ਦਰਬਾਰ ਸਾਹਿਬ ਦੇ ਅੰਦਰ ਦੇ ਦਰਸ਼ਨ।
ਜੋ ਭਾਉ ਸਦਾ ਸਦਾ ਤੂੰ ਏਕੋ ਜੀ। ਉਹ ਨਿਹਚਲ ਕਰਤਾ ਸੋਈ, ਤੁਧ ਆਪੇ ਭਾਵੈ ਸੋਈ ਵਰਤੈ ਜੀ।
ਰਹਾਉ। ਸਭ ਤੇਰੀ ਤੂੰ ਸਭਨੀ ਧਿਆਇਆ, ਜਿਸਨੂੰ ਕਿਰਪਾ ਕਰਹਿ ਫਿਰ ਨਾਮ ਰਤਨ ਪਾਏ। ਗੁਰਮੁਖ ਵਾਗਾ ਤੂੰ ਦਰਿਆਉ ਸਭ ਤੁਝੀ ਮਾਹੇ। ਖੇਲ ਵਿਜੋਗ ਮਿਲ ਵਿਛੜਿਆ ਸੰਜੋਗੀ ਮੇਲ। ਜਿਸਨੂੰ।
ਇਹ ਜੀ ਚਮਕੌਰ ਸਾਹਿਬ, ਚਮਕੌਰ ਦੀ ਗੜੀ ਗੁਰਦੁਆਰਾ। ਸੁਬਾਹ ਦੇ ਚਾਰ ਵੱਜ ਚੁੱਕੇ ਨੇ, ਇਸ਼ਨਾਨ ਪਾਣੀ ਕਰ ਲਿਆ ਤੇ ਹੁਣ ਦਰਬਾਰ ਸਾਹਿਬ ਮੱਥਾ ਟੇਕਣ ਜਾਂਦੇ ਹਾਂ। ਤਖਤ ਸ੍ਰੀ ਕੇਸਗੜ੍ਹ ਸਾਹਿਬ ਦਰਸ਼ਨ ਕਰੋ ਜੀ। ਬੌਲੀ ਸਾਹਿਬ ਇੱਕ ਸੌ ਬੱਤੀ ਪੌੜੀਆਂ ਹੈ ਅੱਜ ਹੈਂ ਜੀ। ਗੁਰੂ ਗੋਬਿੰਦ ਸਿੰਘ ਵੇਲੇ ਦੀ ਪਵਿੱਤਰ ਬੌਲੀ ਬੌਲੀ ਇੱਕ ਸੌ ਬੱਤੀ ਪੌੜੀਆਂ ਥੱਲੇ ਜਾ ਕੇ ਜੀ ਦਰਸ਼ਨ ਕਰੋ। ਵਾਹਿਗੁਰੂ ਵਾਹਿਗੁਰੂ। ਆਜੋ ਆਜੋ ਪ੍ਰਧਾਨ ਸਾਹਿਬ। ਇਹ ਹੈ ਜੀ ਗੁਰਦੁਆਰਾ ਬੌਲੀ ਸਾਹਿਬ।
ਕਿਲ੍ਹਾ ਅਨੰਦਪੁਰ ਸਾਹਿਬ। ਧੰਨ ਧੰਨ ਬਾਬਾ ਜੀਵਨ ਸਿੰਘ ਜੀ ਦਾ ਸ਼ਹੀਦੀ ਸਥਾਨ।
ਕਿਹੜੀ ਗੱਲ? ਹੱਕ ਉਹਦੇ ਭਰਨੇ ਦੀ। ਦੀਆਂ ਪੁਰਾਤਨ।
ਵਾਹਿਗੁਰੂ। ਵਾਹ, ਦਰਸ਼ਨ ਕਰੋ ਜੀ।